ਥੋੜਾ ਬੇਟਾ ਸਿਨੋ ਹਾਂ ਜੀ ਮੇਰਾ ਬੇਟਾ ਕਿਸ ਤਰ੍ਹਾਂ ਹੋਇਆ ਸਰ ਜੀ ਰਹੇ ਕਹਿੰਦੇ ਹੋ ਪੁੱਤਰੀ ਪਤਾ ਨਹੀਂ ਕੀ ਕੀਤਾ ਨਸਕੂਰੀ ਪਤਾ ਨਹੀਂ ਮੈਂ ਪਤਾ ਨਹੀਂ ਕੀ ਗਾਇਆ ਇਹਨਾਂ ਨੂੰ ਅਸ਼ਾਹਰ ਨੂੰ ਪਹਿਲੇ ਮੰਗਤਾ ਸੀ ਇਹ ਦਰਦੀਆਂ ਕੋਠਿਆਂ ਤੋਂ ਨਹੀਂ ਆਈਆਂ ਮੈਂ ਆਪਣਾ ਬਕੌਰ ਦੇ ਅੰਦਰ ਬਾੜੇ ਅੰਦਰ ਬਾੜ ਕੇ ਮੈਂ ਕਿਹਾ ਮੈਂ ਇਹਨੂੰ ਦੇਖਾਂ ਕੀ ਭੰਨੀ ਜਾਂਦਾ ਹੈ ਮੈਂ ਹਜੇ ਗਈ ਨਹੀਂ ਆਪੇ ਆ ਗਿਆ ਮੁੰਡਾ ਮੈਂ ਪਟਹਾ ਲਿਆ ਫੜ ਕੇ ਪਟਹਾਇਆ ਮੈਂ ਕਿਹਾ ਪਾਣੀ ਥੀ ਕੀ ਬਣਦੀ ਬਸ ਉਹ ਨਹੀਂ ਜਾਵੇ ਇਹ ਨਾ ਤੋੜ ਕੇ ਆ ਗਏ ਮੈਂ ਮੰਗਦਾ ਮੈਂ پیسے ਮੰਗਦਾਇਆ ਮੈਂ ਬੇਨਤੀ ਕਰ ਤਾ ਮੰਗ ਲਈ ਕੋਈ ਤੋਂ ਮੈਂ ਪਕਾਦਾ ਕਰਦਾ ਬਾਹਰ ਨਿਕਲੇਆ ਚੋਰ ਵੀ ਕਲਾਕ ਤੋਂ ਨਾ ਸ਼ਿਕਵਾ ਤੇ ਨਸ਼ਾ ਤੋਂ ਬੰਦ ਨਸ਼ਾ ਕਰਦੇ ਨਸ਼ਾ ਤਾਂ ਬਹੁਤ ਹੈਗਾ ਕੱਟੇ ਕਈ ਵਾਰ ਇਹ ਇੰਟਰੈਂਸ ਸੁੱਤੇ ਹੋ ਨਾ ਤੁਸੀਂ ਹੁਣ ਮੋੜਨ ਦੀ ਕੋਸ਼ਿਸ਼ ਬੱਚਾ ਛੋਟਾ ਜਿਹਾ ਮੋੜਨ ਦੀ ਕੋਸ਼ਿਸ਼ ਵੀ ਕੀਤੀ ਉਹਨਾਂ ਬਾਹਰ ਮੈਂ ਜਾ ਆਪਣੇ ਤੁਹਾਨੂੰ ਉੱਧਰੋਂ ਚੱਲਾ ਆ ਮੈਂ ਹਜੇ ਅੰਦਰ ਅੱਬਾ ਨਿਕਲ ਗਰੋ ਹੀ ਮੰਨ ਲੈਂਦਾ ਸਾਨੂੰ ਕਿ ਮੋੜਨਾ ਸਾਨੂੰ ਕੀਤਾ ਠੀਕ ਆ ਨਹੀਂ ਕਰਦਾ ਸਾਨੂੰ ਇਹਨਾਂ ਨੂੰ ਬਰਤੀ ਰੋਲੀ ਲਗੜਨਾ ਉਸਦੀ ਮੌਤ ਹੋ ਗਈ ਹੈ ਤੁਹਾਡੇ ਕੋਲ ਆ ਕਿ ਕਰੀਏ ਸਾਡੇ ਕੋਲ ਇੱਕ ਉਮੀਦ ਆਇਆ ਜਿੱਤੇ ਕਿ ਆਪਣੇ ਮਨਿਕ ਦਾ ਬੇਲੇ ਕਹਿੰਦੇ ਤਾਲੀ ਉਹਨੇ ਆਪ ਕੋਈ ਨਹੀਂ ਲਈ ਨਾਮ ਦਾ ਜਗਾ ਲਾਭ ਸਿੰਘ ਸਾਡਾ ਸਰਵਿੰਦਰ ਸਿੰਘ ਕਮਾਲਪੁਰ ਦੇ ਪਿੰਡ ਸੀ ਸਾਡੇ ਨੂੰ ਤਾਂ ਡਿਗਰੀ ਹੈ ਜੀ ਇਹਨੂੰ ਇਹ ਲੈ ਕੇ ਉਹ ਇੱਕ ਕਾਫੀ ਕੀਤੀ ਸਾਡੇ ਨੂੰ ਡਿਗਰੀ ਹੈ ਕਿਨੇ ਕੋਈ ਡਿਗਰੀ ਹੋਏ ਸਭ ਕੋ ਕਿਨੇ ਕੋਈ ਡਿਗਰੀ ਹੋਏ ਉਹ ਦਸੂਜੂ ਬਣਨ ਉਹਨਾਂ ਕੋਲ ਐਜੂਕੇਸ਼ਨ ਐਸੀ ਕਿ ਕਿ ਉਹ ਸ਼ੌਂਕ ਦੇ ਨਾਲ ਉਹਨੂੰ ਨਾਲ ਸੀ ਉਹ ਸਬਜਿਸ ਉਹਨੂੰ ਨਾਲ ਸੀ ਜਿਸਾਬ ਤਰੀਕਾ ਸੀ ਜਿਹੜਾ ਦਾ ਕੰਮ ਸੀ ਕਰਦੇ ਉਹ ਆਖਿਰ ਤੱਕ ਉਹਨੇ ਦੇਖਿਆ ਤੇ ਇਹ ਹੈਡ ਦੇ ਉੱਪਰ ਬਹੁਤ ਲੰਬੀ ਚੀਜ਼ ਹੈ ਦਫਤਰੀ ਦਾ ਸ਼ੌਕ ਪਿਆ ਪਰ ਇਹਦਾ ਮਤਲਬ ਹੈਗਾ ਜੀ ਉਹ ਜਿਹਨੂੰ ਅਸੀਂ ਆਪਣੀ ਭੇਜੀ ਹੈ ਤੇ ਉਹ ਵੀ ਕਰ ਰਹੇ ਜੀ ਬੈਕਿੰਗ ਦਾ ਉਹ ਸਿਗਨਲ ਦੱਬੇ ਉਹ ਵੀ ਹੈ ਨਾ ਬਾਕੀ ਤੁਸੀਂ ਸਮਝੋ